ਚਲੋ ਸਾਹਿਬ, ਭਾਰਤ ਦੇ ਵਿੱਚ ਜਿਹੜਾ ਜਾਤ ਆਧਾਰਿਤ ਬੜਾ ਕੁਝ ਚੱਲ ਰਿਹਾ, ਅਗਲੀ ਕਹਿੰਦੇ ਮਰਦਮਸ਼ੁਮਾਰੀ 'ਚ ਜਾਤੀ ਜਨਗਣਨਾ ਕਰਾਉਣ ਦਾ ਕੇਂਦਰ ਸਰਕਾਰ ਨੇ ਫੈਸਲਾ ਲੈ ਲਿਆ ਜੀ।
ਦੇਖੋ, ਗੱਲ ਇਹ ਹੈ ਵੀ ਭਾਰਤ ਜਿਹੜਾ ਹੈਗਾ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਇਹ ਜਾਤ ਪਾਤ ਦੀ ਦਲਦਲ ਦੇ ਵਿੱਚ ਫਸਿਆ ਹੋਇਆ ਔਰ ਇਹ ਜਾਤ ਪਾਤ ਦੀ ਜਿਹੜੀ ਦੇਣ ਹੈ, ਮਨੂ ਸਿਮਰਤੀ ਦੀ ਦੇਣ ਹੈ, ਜਿਹਨੂੰ ਅਸੀਂ ਕਹਿੰਦੇ, ਜਿਹਨੂੰ ਫਲਸਫਾ ਬਣਾਇਆ ਹੋਇਆ ਇਹਨਾਂ ਨੇ ਆਪਣਾ ਹਿੰਦੂਤਵਾਦੀਆਂ ਨੇ, ਉਹਦੀ ਵਜ੍ਹਾ ਕਾਰਨ ਇੱਥੇ ਜਾਤ ਪਾਤ ਬਣੀ ਦੀ ਹੈ।
ਜੀ।
ਲਗਭਗ ਜੇ ਆਪਾਂ ਦੇਖੀਏ ਤਾਂ ਇਹ ਅਠਾਰਾਂ ਸੌ ਦੇ ਵਿੱਚ ਜਦੋਂ ਭਾਰਤ ਇੱਕ ਦੇਸ਼ ਨਹੀਂ ਬਣਿਆ ਸੀ, ਉਹ ਤੋਂ ਪਹਿਲਾਂ ਇੱਕ ਖਿੱਤਾ ਹੁੰਦਾ ਸੀ।
ਜੀ ਜੀ।
ਲੇਕਿਨ ਅਠਾਰਾਂ ਸੌ ਉਣੰਜਾ ਦੇ ਵਿੱਚ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਜਿਹੜਾ ਇਹ ਰਾਜ ਦੀ ਜਿਹੜੀ ਹੈਗੀ ਹੈ ਹੋਂਦ ਖਤਮ ਕਰਕੇ ਤੇ ਇਹਨੂੰ ਅੰਗਰੇਜ਼ਾਂ ਨੇ ਆਪਣੇ ਰਾਜ ਦੇ ਵਿੱਚ ਮਿਲਾ ਲਿਆ ਸੀ, ਉਦੋਂ ਭਾਰਤ ਇੱਕ ਮੁਕੰਮਲ ਦੇਸ਼ ਦੇ ਰੂਪ ਦੇ ਵਿੱਚ ਬਣ ਗਿਆ ਸੀ।
ਜੀ।
ਪਰ ਦੱਸਿਆ ਜਾਂਦਾ ਕਿ ਸ਼ਾਇਦ ਅਠਾਰਾਂ ਸੌ ਬਹੱਤਰ ਦੇ ਵਿੱਚ ਮਰਦਮਸ਼ੁਮਾਰੀ ਦੀ ਜਦੋਂ ਸ਼ੁਰੂਆਤ ਹੋਈ ਹੈ ਨਾ, ਇੱਥੇ ਮਰਦਮਸ਼ੁਮਾਰੀ ਹੈ ਜਿਹੜੀ ਉਹ ਜਾਤ ਆਧਾਰਿਤ ਹੁੰਦੀ ਸੀ। ਜਿੰਨੀਆਂ ਜਾਤਾਂ ਸੀ ਉਨੀਆਂ ਜਾਤਾਂ ਦਾ ਵਿੱਚ ਜ਼ਿਕਰ ਕੀਤਾ ਜਾਂਦਾ ਸੀ ਕਿ ਬਖਤੌਰ ਸਿੰਘ ਕਿਹੜੀ ਜਾਤ ਨਾਲ ਸੰਬੰਧਿਤ ਹੈ, ਚੰਦੀ ਸਾਹਿਬ ਕਿਹੜੀ ਜਾਤ ਨਾਲ ਸੰਬੰਧਿਤ ਹੈ, ਕੁਲਦੀਪ ਸਿੰਘ ਕਿਹੜੀ ਨਾਲ ਸੰਬੰਧਿਤ ਹੈ। ਤੁਹਾਡੇ ਕੋਲ ਇੱਕ ਡਾਟਾ ਆ ਜਾਂਦਾ ਸੀ।
ਜੀ।
ਲੇਕਿਨ ਉਸ ਤੋਂ ਬਾਅਦ ਇਹ ਅਠਾਰਾਂ ਸੌ ਅਠਤਾਲੀ ਤੱਕ ਵੀ ਚੱਲਦਾ, ਉੱਨੀ ਸੌ ਅਠਤਾਲੀ ਤੱਕ ਚੱਲਦਾ ਰਿਹਾ। ਦੇਸ਼ ਆਜ਼ਾਦ ਆ ਗਿਆ ਹੋ ਗਿਆ ਤੇ ਆਜ਼ਾਦ ਹੋਣ ਤੋਂ ਬਾਅਦ ਫਿਰ ਰਿਜ਼ਰਵੇਸ਼ਨ ਵਾਲਾ ਮਾਮਲਾ ਆ ਗਿਆ।
ਜੀ।
ਰਿਜ਼ਰਵੇਸ਼ਨ ਦੇ ਮਾਮਲੇ ਦੇ ਵਿੱਚ ਇਹਨਾਂ ਨੇ ਸਿਰਫ ਤੇ ਸਿਰਫ ਜਿਹੜੀ ਹੈਗੀ ਹੈ ਜਿਹੜੀ ਸ਼ਡਿਊਲ ਕਾਸਟ ਤੇ ਸ਼ਡਿਊਲ ਟ੍ਰਾਈਬਸ, ਰਿਜ਼ਰਵੇਸ਼ਨ ਜ਼ਿਆਦਾ ਉਹਨਾਂ ਨੂੰ ਮਿਲਦੀ ਹੈ ਦਲਿਤ ਭਾਈਚਾਰੇ ਦੇ ਵਿੱਚੋਂ, ਇੱਕ ਤਾਂ ਉਹ ਰੱਖ ਲਏ ਤੇ ਨਾਲ ਹੀ ਜਿਹੜਾ ਹੈ ਬੈਕਵਰਡ ਕਲਾਸ ਵਾਲੀ ਰੱਖ ਲਈ, ਤੇ ਇਹਨਾਂ ਨੂੰ ਕਰ ਲਓ, ਬੈਕਵਰਡ ਕਲਾਸ ਨੂੰ ਵੀ ਥੋੜੀ ਜਿਹੀ ਰਿਪਰੈਜ਼ੈਂਟੇਸ਼ਨ ਮਿਲਦੀ ਹੈ ਰਿਜ਼ਰਵੇਸ਼ਨ ਦੇ ਵਿੱਚ, ਉਹ ਰੱਖ ਲਏ ਤੇ ਬਾਕੀ ਸਭ ਨੂੰ ਇਗਨੋਰ ਕਰ।
ਜੀ।
ਲੇਕਿਨ ਜੇ ਭਾਰਤ ਦੇ ਵਿੱਚ ਆਪਾਂ ਜਾਤਾਂ ਦੀ ਗੱਲ ਦੇਖੀਏ ਤਾਂ ਜਾਤ ਇੱਕ ਨਹੀਂ, ਦੋ ਨਹੀਂ, ਕਈ ਹਜ਼ਾਰ ਜਾਤਾਂ, ਛੋਟੇ ਛੋਟੇ ਜਿਹੜੇ ਹੈਗੇ ਕਬੀਲੇ ਹੈਗੇ ਆ, ਜਿਹੜੇ ਕਬੀਲਿਆਂ ਬਾਰੇ ਹੁਣ ਜਿਵੇਂ ਤੁਸੀਂ ਗੱਲ ਕਰੋ ਕਿ ਇਸ ਵੇਲੇ ਪੰਜਾਬ ਦੇ ਵਿੱਚ ਮੈਂ ਦੋ ਕਬੀਲਿਆਂ ਦੀ ਗੱਲ ਕਰੂੰ, ਇੱਕ ਬਾਜੀਗਰ ਕਬੀਲਾ ਹੈ।
ਜੀ ਜੀ।
ਬਾਜੀਗਰ ਕਬੀਲੇ ਨੂੰ ਇੱਕ ਉਹਨਾਂ ਨੂੰ ਬਾਜੀਗਰ ਦੇ ਰੂਪ ਦੇ ਵਿੱਚ ਕਿਤੇ ਵੀ ਉਹਨਾਂ ਦਾ ਜ਼ਿਕਰ ਨਹੀਂ ਆਉਂਦਾ, ਉਹਨਾਂ ਨੂੰ ਸ਼ਡਿਊਲ ਕਾਸਟ ਕਹਿੰਦੇ ਆ।
ਜੀ।
ਇਸੇ ਤਰੀਕੇ ਬੌਰੀਆ ਕਬੀਲਾ ਹੈ। ਬੌਰੀਆ ਕਬੀਲਾ ਜਿਹੜਾ ਹੈਗਾ ਉਹਨਾਂ ਦੀ ਆਪਦੀ ਬੋਲੀ ਹੈਗੀ ਹੈ, ਬਾਜੀਗਰਾਂ ਦੀ ਵੀ ਆਪਦੀ ਬੋਲੀ ਹੈ, ਉਹਨਾਂ ਦਾ ਆਪਦਾ ਸੱਭਿਆਚਾਰ ਹੈ ਤੇ ਆਪਦਾ ਹੀ ਉਹਨਾਂ ਦਾ ਜਿਹੜਾ ਇੱਕ ਕਾਇਦਾ ਕਾਨੂੰਨ ਹੈ। ਮੈਂ ਕਿਉਂਕਿ ਪਿੰਡਾਂ ਦੇ ਵਿੱਚ ਕੰਮ ਕਰਦਾ ਰਿਹਾ, ਮੈਂ ਪੰਚਾਇਤ ਦੇ ਵਿੱਚ ਵੀ ਕੰਮ ਕੀਤਾ ਵਾ, ਔਰ ਮੇਰੇ ਪਿੰਡ ਦੇ ਵਿੱਚ ਬਾਜੀਗਰ ਭਾਈਚਾਰਾ ਹੈਗਾ, ਉਹਨਾਂ ਦੇ ਕਈ ਵਾਰੀ ਕੋਈ ਕਾਟੋ ਕਲੇਸ਼ ਪੈ ਜਾਂਦੇ ਤੇ ਮੈਂ ਉਹਨਾਂ ਦੀਆਂ ਪੰਚਾਇਤਾਂ ਦੇ ਵਿੱਚ ਵੀ ਜਾਂਦਾ ਰਿਹਾ।
ਜੀ।
ਚੰਦੀ ਸਾਹਿਬ, ਤੁਸੀਂ ਹੈਰਾਨ ਹੋਵੋਗੇ ਕਿ ਬਾਜੀਗਰ ਭਾਈਚਾਰੇ ਦਾ ਤੇ ਨਾ ਉਹਨਾਂ ਨੇ ਆਪਣੇ ਨੁਮਾਇੰਦੇ ਚੁਣੇ ਹੁੰਦੇ ਆ। ਮਸਲਨ ਇੱਕ ਹਲਕੇ ਦੇ ਵਿੱਚ ਪੰਦਰਾਂ ਅਠਾਰਾਂ ਡੇਰੇ ਹੈ ਉਹਨਾਂ ਦੇ, ਉਹਨਾਂ ਡੇਰਿਆਂ ਦੇ ਵਿੱਚੋਂ ਦੋ ਦੋ ਤਿੰਨ ਤਿੰਨ ਡੇਰਿਆਂ ਦੇ ਵਿੱਚ ਉਹਨਾਂ ਨੇ ਆਪਣਾ ਇੱਕ ਚੌਧਰੀ ਚੁਣ ਲਿਆ।
ਜੀ।
ਉਸ ਚੌਧਰੀ ਨੂੰ ਕਹਿੰਦੇ ਆ ਨੰਬਰਦਾਰ। ਤੇ ਫਿਰ ਜੇ ਕੋਈ ਉਹਨਾਂ ਦਾ ਕੋਈ ਚਾਹੇ ਘਰੇਲੂ ਝਗੜਾ ਪੈ ਜੇ, ਮੀਆਂ ਬੀਵੀ ਦਾ ਪੈ ਜੇ, ਕੋਈ ਰਿਸ਼ਤੇ ਦਾ ਝਗੜਾ ਪੈ ਜੇ, ਕੋਈ ਹੋਰ ਝਗੜਾ ਪੈ ਜੇ, ਤਾਂ ਉਹਨਾਂ ਦੀ ਪੰਚਾਇਤ ਇਕੱਠੀ ਹੁੰਦੀ ਹੈ। ਪੰਚਾਇਤ ਜਦੋਂ ਇਕੱਠੀ ਹੁੰਦੀ ਹੈ, ਪੰਚਾਇਤ ਇਕੱਠੀ ਹੋ ਕੇ ਦੋਨਾਂ ਧਿਰਾਂ ਦੀ ਗੱਲ ਸੁਣਦੀ ਹੈ ਤੇ ਪੰਚਾਇਤ ਇੱਕ ਇੱਕ ਪਿੰਡ ਦੇ ਵਿੱਚ ਫਿਰ ਦਸ ਦਸ ਦਿਨ ਬਹਿੰਦੀ ਹੈ।
ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨਾਂ ਦਾ ਜਿਹੜਾ ਰਾਸ਼ਨ ਪਾਣੀ ਹੈ ਉਹਦਾ ਤੁਸੀਂ ਹੈਰਾਨ ਹੋਵੋਗੇ। ਤੇ ਸਵੇਰੇ ਵੀ ਉਹਨਾਂ ਨੇ ਜਿਹੜਾ ਮਟਨ ਖਾਣਾ ਤੇ ਸ਼ਾਮ ਨੂੰ ਵੀ ਮਟਨ ਖਾਣਾ, ਦਿਨੇ ਦਾਰੂ ਪੀਣੀ ਹੈ ਜਿੱਥੇ ਉਹਨਾਂ ਨੇ ਕੁਝ ਫੈਸਲਾ ਕਰਨਾ, ਫੈਸਲੇ ਵਾਲੇ ਦਿਨ ਹੀ ਉਹਨਾਂ ਨੇ ਦੇਖ ਲੈਣਾ ਕਿ ਸਾਡੇ ਖਾਣ ਪਾਣ ਦਾ ਖਰਚਾ ਕਿੰਨਾ ਹੋ ਗਿਆ।
ਜੀ। ਹੂੰ ਹੂੰ
ਤੇ ਚੰਦੀ ਸਾਹਿਬ, ਫਿਰ ਉਹ ਜਿਹੜਾ ਖਰਚਾ ਹੁੰਦਾ ਨਾ, ਜਿਹੜੀ ਧਿਰ ਗੁਨਾਹਗਾਰ ਹੁੰਦੀ ਹੈ ਉਹਦੇ ਤੇ ਪਾ ਦਿੰਦੇ ਆ, ਸਾਰਾ ਖਰਚਾ ਤੂੰ ਦੇਵੇਂਗਾ।
ਜੀ। ਹੂੰ ਹੂੰ
ਤੇ ਬੜੇ ਵਾਰੀ ਉਹਨਾਂ ਦੇ ਜਿਹੜੇ ਹੈਗੇ ਆ ਨਾ ਜਿਹੜੇ ਮਾਮਲੇ ਉਹਨਾਂ ਦੇ ਥਾਣੇ ਠੱਪੇ ਨਹੀਂ ਜਾਂਦੇ, ਉਹ ਮਾਮਲੇ ਉੱਥੇ ਹੀ ਨਿਪਟ ਜਾਂਦੇ।
ਜੀ ਜੀ।
ਪਰ ਮੈਂ ਉਹਨਾਂ ਦੀਆਂ ਕਈ ਪੰਚਾਇਤਾਂ ਨੂੰ ਇਹ ਨੇੜੇ ਹੁੰਦਿਆਂ ਦੇਖਿਆ, ਮੇਰੇ ਪਿੰਡ ਦੇ ਵਿੱਚ ਵੀ ਬੈਠੇ ਰਹੇ। ਹੁਣ ਜਿਹੜੀਆਂ ਉਹ ਜਾਤ ਬਾਜੀਗਰ ਹੈ, ਬੌਰੀਆ ਜਾਤ ਹੈ, ਇਹੋ ਜਿਹੀਆਂ ਜਾਤਾਂ ਭਾਰਤ ਦੇ ਵਿੱਚ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਹੈ।
ਬਿਲਕੁਲ ਜੀ।
ਇਹਨਾਂ ਜਾਤਾਂ ਨੂੰ ਜਿਹੜਾ ਹੈਗਾ ਉਹ ਸੂਤਰਬੱਧ ਨਹੀਂ ਸੀ ਕੀਤਾ, ਇਹਨਾਂ ਦੀ ਮਰਦਮਸ਼ੁਮਾਰੀ ਨਹੀਂ ਸੀ ਹੁੰਦੀ। ਜੇ ਆਪਾਂ ਦੇਖੀਏ, ਤੁਸੀਂ ਦੇਖੋ ਭਾਰਤ ਦੇ ਵਿੱਚ ਇੱਕ ਜਦੋਂ ਵੀਪੀ ਸਿੰਘ ਪ੍ਰਾਈਮ ਮਿਨਿਸਟਰ ਬਣਿਆ, ਉਦੋਂ ਇੱਕ ਲਹਿਰ ਉੱਠੀ ਸੀਗੀ ਇੱਥੇ ਕਿ ਓਬੀਸੀ ਓਬੀਸੀ ਨੂੰ ਜਿਹੜੀ ਹੈਗੀ ਇਹਦੀ ਰਿਜ਼ਰਵੇਸ਼ਨ ਮਿਲਣੀ ਚਾਹੀਦੀ ਹੈ।
ਹੂੰ ਹੂੰ ਜੀ। ਜੀ।
ਉਹ ਇੱਕ ਕਮਿਸ਼ਨ ਬਣਿਆ ਹੋਇਆ ਸੀ, ਪੁਰਾਣਾ ਕਮਿਸ਼ਨ ਤੁਰਿਆ ਆਉਂਦਾ ਸੀ, ਮੰਡਲ ਕਮਿਸ਼ਨ।
ਜੀ।
ਮੰਡਲ ਕਮਿਸ਼ਨ ਨੇ ਓਬੀਸੀ ਦੇ ਸੰਬੰਧ ਵਿੱਚ ਆਪਣੀ ਰਿਪੋਰਟ ਪੇਸ਼ ਕਰਤੀ ਔਰ ਉਸ ਰਿਪੋਰਟ ਦੇ ਉੱਤੇ ਅਮਲ ਅਜੇ ਹੋਣਾ ਸੀ ਤੇ ਨਾਲ ਦੀ ਨਾਲ ਹੀ ਇੱਥੇ ਐਂਟੀ ਰਿਜ਼ਰਵੇਸ਼ਨ ਇੱਕ ਮੂਵਮੈਂਟ ਸ਼ੁਰੂ ਹੋ ਗਈ ਸੀ।
ਹੂੰ ਹੂੰ
ਉਦੋਂ ਬਹੁਤ ਸਾਰੇ ਜਿਹੜੇ ਨੌਜਵਾਨ ਮੁੰਡੇ ਜਿਹੜੇ ਮੁੰਡੇ ਕੁੜੀਆਂ ਮਰ ਗਏ ਸੀ। ਕਈਆਂ ਨੂੰ ਵੈਸੇ ਹੀ ਜਿਹੜੇ ਸ਼ਰਾਰਤੀ ਤੱਤਾਂ ਨੇ, ਖਾਸ ਕਰਕੇ ਆਰਐਸਐਸ ਵਾਲਿਆਂ ਨੇ ਅੱਗਾਂ ਲਾਤੀਆਂ ਸੀ।
ਜੀ।
ਚੰਡੀਗੜ੍ਹ ਦੇ ਵਿੱਚ ਧਰਨੇ ਤੇ ਬੈਠੇ ਇੱਕ ਮੁੰਡੇ ਨੂੰ ਅੱਗ ਲਾਤੀ ਸੀ ਤੇ ਕਿਹਾ ਸੀ ਕਿ ਇਹਨੇ ਆਪਣੇ ਆਪ ਅੱਗ ਲਾ ਲਈ।
ਹੂੰ ਹੂੰ
ਤਾਂ ਉਹਦੇ ਚ ਕੀ ਹੋਇਆ ਫਿਰ, ਉਹਦੇ ਵਿੱਚ ਜਿਹੜੀ ਹੈ ਕਈ ਉਹਦੇ ਚ ਧਿਰਾਂ ਨਿਕਲੀਆਂ, ਮੰਡਲ ਦੇ ਵਿੱਚੋਂ ਕਮੰਡਲ ਨਿਕਲਿਆ। ਆਹ ਜਿਹੜੀ ਬਾਬਰੀ ਮਸਜਿਦ ਵਾਲੀ ਮੂਵਮੈਂਟ ਹੈ, ਰਾਮ ਮੰਦਰ ਵਾਲੀ, ਇਹ ਮੂਵਮੈਂਟ ਪਹਿਲਾਂ ਦਬ ਗਈ ਸੀ।
ਜੀ।
ਇਹ ਉਹ ਕਮੰਡਲ ਮੰਡਲ ਦੇ ਵਿਰੋਧ ਦੇ ਵਿੱਚ ਫਿਰ ਇਹਨਾਂ ਨੇ ਕਮੰਡਲ ਸ਼ੁਰੂ ਕੀਤਾ।
ਹੂੰ
ਔਰ ਉਸ ਵੇਲੇ ਭਾਰਤੀ ਜਨਤਾ ਪਾਰਟੀ ਦੇ ਇੱਕ ਲੀਡਰ ਨੇ ਕਹਿ ਵੀ ਦਿੱਤਾ ਸੀ ਕਿ ਜੇ ਤੁਸੀਂ ਮੰਡਲ ਲੈ ਕੇ ਆਓਗੇ ਤਾਂ ਫਿਰ ਸਾਨੂੰ ਵੀ ਮੰਦਰ ਵਾਲਾ ਮਾਮਲਾ ਉਠਾਉਣਾ ਪੈਣਾ। ਇਹਨਾਂ ਨੇ ਉਠਾਇਆ ਸੀ, ਗੱਲ ਕਿੱਥੇ ਦੀ ਕਿੱਥੇ ਗਈ।
ਹੂੰ ਹੂੰ
ਹੁਣ ਉਹਦੇ ਵਿੱਚੋਂ ਜਿਹੜੀ ਸਮਾਜਵਾਦੀ ਪਾਰਟੀ ਹੈ ਯੂਪੀ ਦੀ, ਇਹ ਵੀ ਉਹਦੇ ਵਿੱਚੋਂ ਹੀ ਨਿਕਲੀ ਸੀ।
ਜੀ।
ਪਹਿਲਾਂ ਤਾਂ ਇਹਨਾਂ ਦੀ ਪਾਰਟੀ ਕੋਈ ਹੋਰ ਹੁੰਦੀ ਸੀ, ਕਿਉਂਕਿ ਇਹਨਾਂ ਨੇ ਜਿਹੜਾ ਹੈਗਾ ਮੰਡਲ ਆਦਿ ਜਿਹੜੀ ਹੈ ਹਮਾਇਤ ਕੀਤੀ ਸੀ ਮੁਲਾਇਮ ਸਿੰਘ ਯਾਦਵ ਹੋਰਾਂ ਨੇ।
ਜੀ।
ਤਾਂ ਹੁਣ ਆ ਗਈ ਅੱਗੇ ਬਿਹਾਰ ਦੀ ਇਲੈਕਸ਼ਨ, ਕਿਉਂਕਿ ਨਿੱਕੀਆਂ ਨਿੱਕੀਆਂ ਜਾਤਾਂ ਜਿਹੜੀਆਂ ਹੈਗੀਆਂ ਉਹਨਾਂ ਦਾ ਮਹੱਤਵ ਬੜਾ ਹੈ, ਉਹਨਾਂ ਨੂੰ ਇਗਨੋਰ ਕੀਤਾ ਹੋਇਆ ਸੀ।
ਹੂੰ ਹੂੰ ਜੀ। ਹੂੰ ਹੂੰ
ਕਿ ਪਿਛਲੇ ਸਮੇਂ ਦੇ ਵਿੱਚ ਰਾਹੁਲ ਗਾਂਧੀ, ਕਾਂਗਰਸ ਪਾਰਟੀ ਤੇ ਇੰਡੀਆ ਬਲਾਕ ਵਾਲੇ ਆ ਜਿਹੜੇ, ਉਹਨਾਂ ਨੇ ਦੇਖਿਆ ਕਿ ਡਾਟਾ ਸਾਡੇ ਕੋਲੇ ਵੀ ਹੋਣਾ ਚਾਹੀਦਾ ਹੈ।
ਜੀ। ਹੂੰ ਹੂੰ
ਜਿੰਨੀ ਜਿਹੜੀ ਹੈਗੀ ਹੈ ਬੈਕਵਰਡ ਕਲਾਸਿਸ ਦੀ ਗਿਣਤੀ ਹੈ ਤੇ ਉਸ ਗਿਣਤੀ ਦੇ ਮੁਤਾਬਕ ਇਹਨਾਂ ਨੂੰ ਨੌਕਰੀਆਂ ਮਿਲਣੀਆਂ ਚਾਹੀਦੀਆਂ, ਪੈਸੇ ਦੇ ਵਿੱਚੋਂ ਜਿਹੜੇ ਪੈਸੇ ਦੇ ਸਾਧਨ ਆ ਉਹਦੇ ਵਿੱਚੋਂ ਇਹਨਾਂ ਨੂੰ ਹਿੱਸਾ ਮਿਲਣਾ ਚਾਹੀਦਾ, ਤੇ ਉਹ ਤਾਂ ਹੀ ਮਿਲੂਗਾ ਜੇ ਉਹਨਾਂ ਦੀ ਗਿਣਤੀ ਸਾਡੇ ਕੋਲੇ ਹੋਊਗੀ।
ਹੂੰ ਜੀ।
ਤਾਂ ਉਦੋਂ ਤੋਂ ਫਿਰ ਇਹ ਡਿਮਾਂਡ ਚੱਲ ਰਹੀ ਸੀ।
ਜੀ।
ਵਾਰ-ਵਾਰ ਤੁਸੀਂ ਦੇਖੋਗੇ ਬਿਹਾਰ ਦੇ ਵਿੱਚ ਇਹ ਗੱਲ ਸ਼ੁਰੂ ਹੁੰਦੀ ਸੀ ਕਿ ਕਾਸਟ ਆਧਾਰਿਤ ਜਿਹੜੀ ਉਹ ਮਰਦਮਸ਼ੁਮਾਰੀ ਹੋਵੇ।
ਜੀ।
ਇਹਨੇ ਨਿਤੀਸ਼ ਕੁਮਾਰ ਨੇ ਕਾਸਟ ਆਧਾਰਿਤ ਮਰਦਮਸ਼ੁਮਾਰੀ ਕਰਵਾ ਵੀ ਲਈ ਸੀ ਉੱਥੇ, ਲੇਕਿਨ ਉਹਨੂੰ ਭਾਰਤ ਸਰਕਾਰ ਨੇ ਮਾਨਤਾ ਨਹੀਂ ਦਿੱਤੀ ਸੀ।
ਹੂੰ ਹੂੰ
ਹੁਣ ਆ ਗਈ ਬਿਹਾਰ ਦੀ ਇਲੈਕਸ਼ਨ, ਤੇ ਬਿਹਾਰ ਦੀ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਪਤਾ ਹੈ ਕਿ ਇਹ ਮੁੱਦਾ ਬਹੁਤ ਵੱਡੇ ਪੱਧਰ ਤੇ ਉੱਠੂਗਾ ਤੇ ਸਾਨੂੰ ਲੈਣੇ ਦੇ ਦੇਣੇ ਪੈ ਸਕਦੇ ਆ।
ਜੀ। ਹੂੰ ਹੂੰ
ਉਹ ਜਿਹੜੇ ਬੈਕਵਰਡ ਕਲਾਸਿਸ ਦੇ ਨਾਲ ਲੋਕ ਹੈ, ਉਹਨਾਂ ਨੂੰ ਨਾਲ ਜੋੜਨ ਵਾਸਤੇ ਕੱਲ ਇਹਨਾਂ ਨੇ ਜਿਹੜਾ ਹੈਗਾ ਫੈਸਲਾ ਕਰ ਦਿੱਤਾ ਹੈ। ਪੋਲੀਟੀਕਲ ਮਾਮਲਿਆਂ ਬਾਰੇ ਕੈਬਨਿਟ ਕਮੇਟੀ ਦੀ ਕੱਲ ਮੀਟਿੰਗ ਹੋਈ। ਉਮੀਦ ਤਾਂ ਸਾਨੂੰ ਸਾਰਿਆਂ ਨੂੰ ਇਹ ਸੀ ਕਿ ਕੈਬਨਿਟ ਪੋਲੀਟੀਕਲ ਮਾਮਲਿਆਂ ਬਾਰੇ ਜਿਹੜੀ ਕੈਬਨਿਟ ਕਮੇਟੀ ਦੀ ਮੀਟਿੰਗ ਹੁੰਦੀ ਹੈ, ਸ਼ਾਇਦ ਇਹਦੇ ਵਿੱਚ ਭਾਰਤ ਤੇ ਪਾਕਿਸਤਾਨ ਦਾ ਜਿਹੜਾ ਤਣਾਅ ਬਣਿਆ ਹੋਇਆ ਹੈ, ਜੋ ਕੁਝ ਪਹਿਲਗਾਮ ਦੇ ਵਿੱਚ ਹੋਇਆ ਹੈ, ਉਹਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਕੋਈ ਜਾਂ ਜਿਹੜੀ ਇਹਨਾਂ ਦੀ ਸਰਕਾਰ ਹੈ ਕੋਈ ਵੱਡਾ ਫੈਸਲਾ ਲੈ ਸਕਦੀ ਹੈ ਤੇ ਸ਼ਾਇਦ ਪਾਕਿਸਤਾਨ ਦੇ ਨਾਲ ਕਿਤੇ ਜੰਗ ਨਾ ਸ਼ੁਰੂ ਹੋ ਜੇ।
ਜੀ।
ਲੇਕਿਨ ਉਸ ਮਾਮਲੇ ਨੂੰ ਇਹਨਾਂ ਨੇ ਪਿਛਾਂਹ ਛੱਡ ਦਿੱਤਾ। ਨੰਬਰ ਇੱਕ ਦੇ ਉੱਤੇ ਇਹ ਇਹਨੂੰ ਲੈ ਆਏ ਹੈ ਜਾਤ ਆਧਾਰਿਤ ਮਰਦਮਸ਼ੁਮਾਰੀ ਨੂੰ, ਕਿ ਜਿਹੜੀ ਅਗਲੀ ਵਾਰ ਮਰਦਮਸ਼ੁਮਾਰੀ ਹੋਊਗੀ ਉਹਦੇ ਵਿੱਚ ਜਾਤਾਂ ਦੀ ਗਿਣਤੀ ਵੀ ਹੋਊਗੀ ਤੇ ਫਿਰ ਪਤਾ ਲੱਗੂ ਕਿ ਕਿਹੜੀ ਜਾਤ ਤੇ ਕਿੰਨੇ ਕਿੰਨੇ ਲੋਕ ਹੈ।
ਜੀ।
ਤੋਂ ਇਹਦੇ ਨਾਲ ਮਤਲਬ ਜਿਹੜਾ ਇਹਨਾਂ ਨੇ ਕੱਲ ਫੈਸਲਾ ਕੀਤਾ ਤੇ ਕੱਲਾ ਫੈਸਲਾ ਨਹੀਂ ਕੀਤਾ, ਨਾਲ ਦੀ ਨਾਲ ਹੀ ਇਹਨਾਂ ਨੇ ਅਟੈਕ ਵੀ ਕਰ ਦਿੱਤਾ ਕਾਂਗਰਸ ਪਾਰਟੀ ਤੇ, ਖਾਸ ਕਰਕੇ ਡਾਕਟਰ ਮਨਮੋਹਨ ਸਿੰਘ ਹੋਰਾਂ ਨੂੰ ਜਿਹੜਾ ਟਾਰਗੇਟ ਕੀਤਾ ਗਿਆ ਹੈ।
ਜੀ।
ਤੇ ਡਾਕਟਰ ਮਨਮੋਹਨ ਸਿੰਘ ਦੇ ਜ਼ਮਾਨੇ ਦੇ ਵਿੱਚ ਜੀ ਜਿਹੜੀ ਹੈਗੀ ਹੈ ਇਹ ਕਾਸਟ ਆਧਾਰਿਤ ਜਨਗਣਨਾ ਕਰਾਉਣ ਵਾਸਤੇ ਇੱਕ ਕਮਿਸ਼ਨ ਬਣਿਆ ਸੀ ਤੇ ਉਹਨਾਂ ਨੇ ਉਹਦੇ ਤੇ ਅਮਲ ਨਹੀਂ ਕੀਤਾ, ਰਿਪੋਰਟ ਦੀ ਪ੍ਰਵਾਨ ਨਹੀਂ ਕੀਤੀ ਸੀ। ਲਓ ਜੀ, ਅਸੀਂ ਹੁਣ ਇਹ ਕੰਮ ਕਰਦੇ ਹਾਂ। ਤਾਂ ਕੁੱਲ ਮਿਲਾ ਕੇ ਜਿਹੜੀ ਹੈਗੀ ਹੈ ਇਹ ਬਿਹਾਰ ਦੀ ਇਲੈਕਸ਼ਨ ਹੈ ਪਹਿਲਾਂ ਤਾਂ, ਤੇ ਬਿਹਾਰ ਦੀ ਇਲੈਕਸ਼ਨ ਦੇ ਵਿੱਚੋਂ ਜੇ ਇਹਨਾਂ ਨੂੰ ਕੋਈ ਸਫਲਤਾ ਮਿਲਦੀ ਹੈ, ਅਗਾਂਹ ਫਿਰ ਜਿਹੜੀ ਹੈਗੀ ਹੈ ਦੋ ਹਜ਼ਾਰ ਉਨੱਤੀ ਜਿਹੜੀ ਹੈ ਉਨੱਤੀ ਦੇ ਵਿੱਚ ਜਿਹੜੀ ਹੋਣੀ ਹੈ ਇਲੈਕਸ਼ਨ ਹੋਣੀ ਹੈ ਲੋਕ ਸਭਾ ਦੀ, ਉਹਦੇ ਵਿੱਚ ਵੀ ਇਹਨੂੰ ਇਹ ਕੈਸ਼ ਕਰਾਉਣ ਦੀ ਕੋਸ਼ਿਸ਼ ਕਰਨਗੇ। ਜੀ ਚੰਦੀ ਸਾਹਿਬ।
ਹਾਂ ਬਿਲਕੁਲ ਜੀ, ਆਪਣੇ ਨਾਲ ਕਾਲਰ ਜੁੜ ਗਏ, ਕਾਲ ਤੇ ਚੱਲਦੇ ਹਾਂ ਆਪਾਂ। ਹਾਂਜੀ ਬਲ ਸਾਹਿਬ ਜੀ ਆਇਆਂ ਨੂੰ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਚੰਦੀ ਸਾਹਿਬ, ਢਿੱਲੋਂ ਸਾਹਿਬ ਤੇ ਸਾਰੇ ਸਾਥੀਆਂ ਨੂੰ ਜੀ।
ਸਤਿ ਸ਼੍ਰੀ ਅਕਾਲ।